ਰਾਜੋਆਣਾ ਮਾਮਲੇ ਦੇ ਵਿੱਚ ਜੋ ਅਮਿਤ ਸ਼ਾਹ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਤਰਾਜ਼ਬਾਜ਼ੀ ਹੈ ਜਿਹੜੀ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਉੱਥੇ ਹੀ ਹੁਣ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹ ਰਾਜੋਆਣਾ ਦੇ ਪੱਖ ਦੇ ਵਿੱਚ ਬੋਲੇ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਸਿੰਘਾਂ ਨੂੰ ਕਦੇ ਵੀ ਪਛਤਾਵਾ ਨਹੀਂ ਹੁੰਦਾ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵੀ ਅਜੇ ਤੱਕ ਸਰਕਾਰਾਂ ਨੇ ਚੁੱਪ ਵੱਟੀ ਹੈ ਤੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਆ ਜਿਹੜੇ ਉਹ ਵੀ ਸਾਧੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿਮਰਨਜੀਤ ਸਿੰਘ ਮਾਨ ਦਾ ਕੀ ਕਹਿਣਾ ਹੈ।
ਉਹ ਵੀਹ ਤਰੀਕ ਦਸੰਬਰ ਦੀ ਨੂੰ ਬੰਗਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਅਸੀਂ ਪਾਰਲੀਮੈਂਟ ਹਾਊਸ ਜਾਣਾ ਸੀਗਾ। ਫਿਰ ਇਹ ਐਸ ਜੀ ਪੀ ਸੀ ਦੀ ਬਾਦਲ ਹੋਣਾਂ ਦੀ ਸੁਲ੍ਹਾ ਬੀਜੇਪੀ ਦੇ ਨਾਲ ਹੋ ਰਹੀ ਸੀ, ਫਿਰ ਉਹ ਮੁਲਤਵੀ ਕਰਤਾ ਸੀਗਾ। ਬੜਾ ਅਫਸੋਸ ਹੋਇਆ, ਅਸੀਂ ਬੜੇ ਨਿਰਾਸ਼ ਹੋਏ ਕਿ ਇਹ ਇਹ ਕੰਮ ਕਰ ਦਿੱਤਾ ਹੈਗਾ। ਤੇ ਜਿਹੜਾ ਫਾਂਸੀ ਦਾ ਚੱਕਰ ਹੈ, ਤੁਹਾਨੂੰ ਪਤਾ ਹੈ ਕਿ ਮਿਡਲ ਈਸਟ ਦੇ ਵਿੱਚ ਅੱਠ ਨੇਵੀ ਦੇ ਜਵਾਨ ਤੇ ਅਫਸਰ, ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀਗੀ। ਉਹਨਾਂ ਦੀ ਮੌਤ ਦੀ ਸਜ਼ਾ ਛੁਡਾਉਣ ਦੇ ਲਈ ਮੋਦੀ ਸਾਹਿਬ ਕਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ। ਹੁਣ ਕਾਨੂੰਨ ਦਾ ਇੱਕ ਮਕਸਦ ਹੈ ਕਿ ਸਾਰਿਆਂ ਲਈ ਬਰਾਬਰ ਹੁੰਦਾ। ਜੇ ਮੋਦੀ ਸਾਹਿਬ ਨੇ ਅੱਠ ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ, ਫਿਰ ਰਾਜੋਆਣਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ? ਤੇ ਅਮਿਤ ਸ਼ਾਹ ਜੀ ਕਹਿੰਦੇ ਆ ਕਿ ਉਸ ਨੇ ਪਛਤਾਵਾ ਨਹੀਂ ਕੀਤਾ। ਹੁਣ ਸਿੱਖ ਤਾਂ ਪਛਤਾਵਾ ਕਦੇ ਵੀ ਨਹੀਂ ਕਰਦੇ। ਹੁਣ ਤੁਸੀਂ ਦੱਸੋ, ਭਾਈ ਸਤਵੰਤ ਸਿੰਘ ਤੋਂ ਪਛਤਾਵਾ ਕਰਵਾਈਏ। ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੀ ਤਾਰੀਫ ਕੀਤੀ ਗਈ ਹੈ, ਭਾਈ ਬੇਅੰਤ ਸਿੰਘ ਦੀ, ਭਾਈ ਕੇਹਰ ਸਿੰਘ ਦੀ। ਇਹਦੇ 'ਚ ਪਛਤਾਵਾ ਕਾਹਦਾ ਹੈਗਾ? ਜੇ ਤੁਸੀਂ ਕਟਰ ਜਾ ਕੇ ਅੱਠ ਨੇਵੀ ਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਦੇ ਹੋ, ਤਾਂ ਫਿਰ ਉਹੀ ਸੋਚ, ਉਹੀ ਪ੍ਰਿੰਸੀਪਲ ਇੱਥੇ ਰਾਜੋਆਣੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ। ਬੰਦੀ ਸਿੰਘ ਬੱਤੀ ਬੱਤੀ ਸਾਲਾਂ ਦੇ ਜੇਲ੍ਹਾਂ ਦੇ ਵਿੱਚ ਬੈਠੇ ਹੈ ਤੇ ਉਹ ਨਹੀਂ ਛੱਡ ਰਹੇ। ਫਿਰ ਭੁੱਲਰ ਸਾਹਿਬ ਦੇ ਲਈ ਮੈਂ ਕੇਜਰੀਵਾਲ ਕੋਲੇ ਦੋ ਵਾਰੀ ਜਾ ਕੇ ਆਏ, ਤੇ ਉਹਦੀ ਸਜ਼ਾ ਪੂਰੀ ਹੋਈ ਹੋਈ ਹੈ, ਕੇਜਰੀਵਾਲ ਸਾਹਿਬ ਉਹਦੇ ਤੇ ਦਸਤਖਤ ਨਹੀਂ ਕਰਦੇ। ਕਸ਼ਮੀਰ ਦੇ ਵਿੱਚ ਨਿੱਤ ਮੁਸਲਮਾਨਾਂ ਨੂੰ ਮਾਰੀ ਜਾਂਦੇ ਹੈ, ਉੱਥੇ ਕਹਿੰਦੇ ਆ ਕਿ ਇਹ ਹੁਣ ਅਮਨ ਹੋ ਗਿਆ। ਅਮਨ ਕਿੱਥੇ ਹੋ ਗਿਆ? ਫਿਰ ਮਾਰਦੇ ਕਿਉਂ ਹੈ ਜੇ ਅਮਨ ਹੋ ਗਿਆ? ਇਹ ਮੁਸਲਮਾਨਾਂ ਤੇ ਸਿੱਖਾਂ ਨੂੰ ਮਾਰ ਕੇ ਅਮਨ ਕਿੱਥੇ ਹੋ ਜਾਊਗਾ? ਹੁਣ ਸਾਰੇ ਜਿੰਨੇ ਵੀ ਇੰਡੀਅਨ ਓਸ਼ਨ ਦੇ ਵਿੱਚ ਮੁਲਕ ਹੈਗੇ ਹੈ, ਅਰਬ ਸੀ ਹੈ ਸਾਰਾ, ਇੱਥੇ ਸਾਰੇ ਮੁਸਲਮਾਨਾਂ ਦੇ ਦੇਸ਼ ਹੈ, ਤੇ ਜਿਹੜੇ ਮੁਸਲਮਾਨਾਂ ਦੇ ਉੱਤੇ ਵਾਰ ਕਰ ਰਹੇ ਹੈ, ਹੁਣ ਉਹ ਸਾਰੇ ਮੁਸਲਮਾਨ ਮੁਲਕ ਅਰਬ ਦੇ, ਗਲਫ ਦੇ, ਇੰਡੀਆ ਦੀ ਜਿੰਨੀ ਵੀ ਸ਼ਿਪਿੰਗ ਹੈ, ਜਿਹੜੇ ਜਹਾਜ਼ ਨੇ, ਉਹਨਾਂ ਦੇ ਉੱਤੇ ਵਾਰ ਕਰਨ ਲੱਗ ਪਏ ਹੈ। ਤੇ ਲੜਾਈ ਤਾਂ ਵੱਧਦੀ ਜਾਂਦੀ ਹੈ। ਕਿੱਥੇ ਕਸ਼ਮੀਰ, ਕਿੱਥੇ ਪੰਜਾਬ ਤੇ ਕਿੱਥੇ ਇੰਡੀਅਨ ਓਸ਼ਨ ਤੇ ਅਰਬ ਦਾ ਸਮੁੰਦਰ, ਉੱਥੋਂ ਤੱਕ ਤਾਂ ਲੜਾਈ ਪਹੁੰਚ ਗਈ ਹੈ। ਫਿਰ ਇਹ ਕੀ ਕਰਨਗੇ ਕਿ ਸਾਰਿਆਂ ਨਾਲ ਹੀ ਲੜੀ ਜਾਣਗੇ? ਡਿਬਰੂਗੜ੍ਹ ਦੇ ਵਿੱਚ ਆਪਣੇ ਸਿੱਖਾਂ ਨੂੰ ਡੱਕਿਆ ਹੋਇਆ, ਉੱਥੇ ਮੈਨੂੰ ਜਾਣ ਨਹੀਂ ਦਿੰਦੇ। ਮੈਂ ਮੰਗਦਾ ਪਰਮਿਸ਼ਨ ਪਰ ਨਹੀਂ ਦਿੰਦੇ। ਤੇ ਕੁਲਵੰਤ ਸਿੰਘ ਆਇਆ ਹੋਇਆ ਸੀ ਮਹਿਣੇ ਥਾਣੇ ਦੇ ਵਿੱਚ ਡਿਬਰੂਗੜ੍ਹ ਤੋਂ, ਉਹਨੂੰ ਮਿਲਣ ਗਏ ਸੀ, ਉਹਨੂੰ ਨਹੀਂ ਮਿਲਣ ਦਿੰਦੇ। ਜੇ ਮੈਂ ਤਿਹਾੜ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈਗਾ, ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ, ਜਾਂ ਮਲਕ ਸਾਹਿਬ ਨੂੰ ਮਿਲਣਾ ਹੈ, ਜਾਂ ਹਵਾਰਾ ਸਾਹਿਬ ਨੂੰ ਮਿਲਣਾ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਲ ਪੁੱਛਣ, ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ। ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ ਫਿਰ ਮੈਂ ਕਾਹਦਾ ਐਮਪੀ ਹਾਂ ਸਿੱਖਾਂ ਦਾ?